ਰਣਜੀਤ ਸਿੰਘ ਤੇ ਜੇ ਪਿੰਡ ਠਰੂ, ਜ਼ਿਲ੍ਹਾ ਤਰਨਤਾਰਨ।
ਜੀ ਭਾਜੀ, ਆਪਾਂ ਨੂੰ ਕੀ ਕੀ ਪ੍ਰੋਬਲਮਾਂ ਸੀਗੀਆਂ?
ਪ੍ਰੋਬਲਮ ਇਹ ਸਾਡੇ ਬੱਚੇ ਨੂੰ ਮਤਲਬ ਪਾਣੀ ਵਾਲੀਆਂ ਰਸੌਲੀਆਂ ਆ ਗਈਆਂ ਰੀੜ੍ਹ ਦੀ ਹੱਡੀ ਦੇ ਤੇ ਹੱਥਾਂ 'ਚ ਬਲੋਕੇਜ ਆ ਗਈ ਤੇ ਮਤਲਬ ਲੱਤਾਂ 'ਚ ਵੀ ਬਲੋਕੇਜ ਆ ਗਈ। ਤੇ ਆਉਣ ਦੇ ਕਾਰਨ ਮਤਲਬ ਆਪਰੇਸ਼ਨ ਵੀ ਕਰਾਇਆ, ਉਹ ਤੋਂ ਬਾਅਦ ਆਉਣ ਦੇ ਫੇਰ ਕਰਾਉਣ ਦੇ ਬਾਵਜੂਦ ਫੇਰ ਸਾਨੂੰ ਉਤਰਾ ਮਤਲਬ ਉਹੀ ਪ੍ਰੋਬਲਮ ਸੇਮ ਹੀ 3 ਸਾਲਾਂ ਪਿੱਛੋਂ ਆ ਗਈ।
ਮਤਲਬ ਕਿੰਨੇ ਕੁ ਸਮੇਂ ਦੀ ਪ੍ਰੋਬਲਮ ਸੀ?
3 ਸਾਲ ਪਹਿਲਾਂ ਜੀ, 2019 'ਚ।
ਤੇ ਆਪਰੇਟ ਕਰਾਇਆ ਸੀ?
ਆਪਰੇਟ ਕਰਾਇਆ ਤੇ ਫੇਰ ਸੇਮ।
ਕਿੰਨਾ ਕੁ ਖਰਚਾ ਆਇਆ ਸੀ ਉਹਦਾ?
ਉਹਦਾ ਲੱਖ ਡੇਢ ਕੁ ਲੱਖ ਰੁਪਏ ਖਰਚਾ ਆ ਗਿਆ।
ਲੱਖ ਡੇਢ ਲੱਖ ਖਰਚਾ ਆਇਆ?
ਹਾਂਜੀ।
ਤੇ ਉਸ ਤੋਂ ਬਾਅਦ ਦੁਬਾਰਾ ਸੇਮ ਪ੍ਰੋਬਲਮ ਫਿਰ ਹੋ ਗਈ?
ਹਾਂਜੀ, ਫੇਰ ਸੇਮ ਪ੍ਰੋਬਲਮ, 3 ਸਾਲਾਂ ਪਿੱਛੋਂ ਫੇਰ ਉਹੀ ਸੇਮ ਪ੍ਰੋਬਲਮ ਆ ਗਈ।
ਠੀਕ ਆ ਜੀ, ਤੇ ਆਪਾਂ ਤੁਹਾਨੂੰ ਬੋਡੀ ਸਰਵਿਸ ਪੈਕ ਦਿੱਤਾ ਸੀ, ਵਰਤਣ ਤੋਂ ਬਾਅਦ ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਬਿਲਕੁਲ, ਹੁਣ ਤਾਂ ਠੀਕ ਹੈ ਬੱਚਾ ਸਾਡਾ, ਬੜਾ ਤੁਰਿਆ ਫਿਰਦਾ ਬਿਲਕੁਲ ਜੀ। ਲੱਤਾਂ ਲੱਤਾਂ ਬਾਹਾਂ ਵੀ ਠੀਕ ਹੈ ਥੋੜੀ, ਹੱਥਾਂ ਦੀ ਵੀ ਮੂਵਮੈਂਟ ਬਿਲਕੁਲ ਸਹੀ ਆ।
ਜਿਹੜੀ ਬਲੌਕਿੰਗ ਆਈ ਸੀ ਲੱਤਾਂ ਵਿੱਚ?
ਹਾਂਜੀ, ਬਿਲਕੁਲ ਠੀਕ ਹੈ ਜੀ ਹੁਣ।
ਹੱਥ ਦਿਖਾਓਗੇ ਮੇਰੇ ਕੋਲ ਕਿਤੇ ਆਪਣੇ?
ਹਾਂਜੀ, ਹੱਥਾਂ ਵੀ ਠੀਕ, ਹੱਥ ਵੀ ਠੀਕ ਹੈ ਬਿਲਕੁਲ।
ਹੱਥ ਵਰਕ ਕਰਨ ਲੱਗ ਪਏ?
ਹਾਂਜੀ।
ਖੜੇ ਹੋ ਕੇ ਦਿਖਾਓਗੇ ਮਾੜੇ ਮੈਨੂੰ?
ਹਾਂਜੀ।
ਓਕੇ, ਸਿੱਧੀਆਂ ਤਕਰੀਬਨ ਓਕੇ ਆ ਜੀ। ਕੋਈ ਦਿੱਕਤ ਨਹੀਂ ਤੁਹਾਨੂੰ ਹੁਣ ਕੋਈ?
ਨਾ ਜੀ, ਨਾ।
ਬਹਿ ਜਾਓ ਜੀ। ਅੱਛਾ ਜੀ, ਤੇ ਮਤਲਬ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਇਹ ਇਹੋ ਕਹਿਣਾ ਚਾਹੁੰਦੇ ਵੀ ਹਰ ਕੋਈ ਭੈਣ ਭਰਾ ਜਿਹੜਾ ਕੋਈ ਨੂੰ ਪ੍ਰੋਬਲਮ ਹੈ ਕਿਸੇ ਤਰ੍ਹਾਂ ਦੀ ਵੀ, ਤੇ ਉਹ ਪੰਜ ਜੂਸ ਬੋਡੀ ਸਰਵਿਸ ਜਿਹੜਾ ਜੂਸ ਵਰਤੇ ਤੇ ਆਪਣਾ ਮਤਲਬ ਜੇ ਇਲਾਜ ਵਧੀਆ ਹੋਵੇ, ਤਰੀਕੇ ਨਾਲ ਹੋਵੇ, ਤੇ ਦਵਾਈਆਂ ਤੋਂ ਬਚ ਸਕਦਾ ਹੈ।
ਜੀ, ਤੁਸੀਂ 50 ਦਿਨ ਸਰਵਿਸ ਪੈਕ ਵਰਤਿਆ ਹੈ ਤੇ ਦੁਬਾਰਾ ਜਿਹੜਾ ਰਹਿੰਦਾ ਕੋਰਸ ਆ, ਉਹ ਤੁਸੀਂ ਪੂਰਾ ਕਰਨਾ ਹੈਗਾ ਜੀ।
ਹਾਂਜੀ।
ਤੇ ਔਰ ਵਧੀਆ ਰਿਜ਼ਲਟ, ਜਿਹੜੇ ਰਹਿੰਦੀ ਹੈ ਕਮੀ ਉਹ ਵੀ ਨਿਕਲ ਜਾਊਗੀ। ਠੀਕ ਹੈ ਜੀ।
ਠੀਕ ਹੈ।